ਪ੍ਰਵਾਸ ਸ਼ਬਦ ਆਪਣੇ ਆਪ ਦੇ ਵਿੱਚ ਹੀ ਬੜਾ ਤਕਲੀਫ ਦੇਣ ਵਾਲਾ, ਆਪਣਿਆਂ ਤੋਂ ਦੂਰ ਹੋਣਾ, ਦੂਜੇ ਮੁਲਕ 'ਚ ਹੋਣਾ, ਵਤਨ ਤੋਂ ਪਰੇ ਹੋਣਾ। ਪਰ ਜਿੱਥੇ ਜਿਸ ਵਤਨ 'ਚ ਜਾ ਕੇ ਤੁਸੀਂ ਆਪਣੀ ਪੂਰੀ ਜ਼ਿੰਦਗੀ ਲਾ ਦਿਓ, ਆਪਣੀ ਸਾਰੀ ਆਪਣਾ ਜੀਵਨ ਹਯਾਤੀ ਸਮਰਪਿਤ ਕਰ ਦਿਓ, ਉੱਥੇ ਤੁਹਾਡੇ ਲਈ ਸਨਮਾਨ ਦੀ ਜਗ੍ਹਾ ਜੇ ਇਲਜ਼ਾਮ ਆ ਜਾਣ ਤਾਂ ਫਿਰ ਬੜੀ ਮੁਸ਼ਕਲ ਹੋ ਜਾਂਦੀ ਹੈ। ਮੇਰੇ ਨਾਲ ਇਸ ਵੇਲੇ ਯੂਐਸ ਦੇ ਵਿੱਚੋਂ, ਟੈਕਸਸ ਦੇ ਵਿੱਚੋਂ ਜਗਵਿੰਦਰ ਸਿੰਘ ਸੰਧੂ ਜੁੜੇ ਨੇ, ਜਿਨ੍ਹਾਂ ਨੂੰ ਜੋਗਾ ਸੰਧੂ ਕਿਹਾ ਜਾਂਦਾ ਹੈ ਔਰ ਬੜੇ ਪ੍ਰੋਮੀਨੈਂਟ ਨੇ ਆਪਣੀ ਕਮਿਊਨਿਟੀ 'ਚ, ਭਾਈਚਾਰੇ ਦੇ ਵਿੱਚ। ਇਹਨਾਂ ਨਾਲ ਇੱਕ ਜੱਗੋਂ ਤੇਰ੍ਹਵੀਂ ਵਾਪਰਦੀ ਆ 4 ਦਿਨ ਪਹਿਲਾਂ, ਜਦੋਂ ਰਾਤ ਵੇਲੇ ਇਹਨਾਂ ਨੂੰ ਰੋਕ ਲਿਆ ਜਾਂਦਾ ਸਥਾਨਕ ਪੁਲਿਸ ਵੱਲੋਂ ਔਰ ਜਿਸ ਤਰ੍ਹਾਂ ਦਾ ਟਰੀਟਮੈਂਟ ਇਹਨਾਂ ਨੂੰ ਮਿਲਦਾ ਹੈ ਤੇ ਖਾਸ ਤੌਰ ਤੇ ਸਿੰਘ ਨਾਂ ਵਿੱਚ ਹੋਣ ਕਰਕੇ ਜਿਵੇਂ ਇਹਨਾਂ ਨੂੰ ਘੰਟਿਆਂ ਤੱਕ ਜੇਲ੍ਹ 'ਚ ਜਾਣਾ ਪੈ ਜਾਂਦਾ, ਇਹ ਬੜਾ ਟ੍ਰੈਜਿਕ ਆ, ਇਹ ਟਰਾਮਾ ਵਾਲਾ ਸੀਨ ਹੈ। ਔਰ ਮੇਰੇ ਨਾਲ ਹੁਣ ਇਸ ਵੇਲੇ ਸਾਕਸ਼ਾਤ ਜਗਵਿੰਦਰ ਵੀਰ ਸਿੰਘ ਸੰਧੂ ਜੁੜੇ ਨੇ, ਜੋਗਾ ਸੰਧੂ। ਮੈਂ welcome ਕਹਿਣਾ ਜੀ ਸੰਧੂ ਸਾਹਿਬ ਤੁਹਾਨੂੰ।
ਹਾਂ, thank you very much ਭਾਜੀ, ਤੁਹਾਡਾ ਤੇ ਪੂਰੇ ਦਾ, ਸਾਰੇ ਪੰਜਾਬੀ ਭਰਾਵਾਂ ਦਾ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਲੋੜ ਤੋਂ ਜ਼ਿਆਦਾ ਹੈਲਪ ਕਰ ਰਹੇ ਨੇ ਜੀ।
ਪਹਿਲਾਂ ਤਾਂ ਮੈਨੂੰ ਇਹ ਦੱਸੋ, ਹਾਲਾਂਕਿ ਤੁਹਾਡੀ ਸਥਿਤੀ ਅਜੇ ਵੀ ਮੈਂ ਦੇਖਦਾ ਮਾਨਸਿਕ ਤੌਰ ਤੇ ਤੁਸੀਂ ਉੱਭਰੇ ਨਹੀਂ ਹੋ ਉਸ ਮੰਦਭਾਗੀ ਘਟਨਾ ਚੋਂ, ਜਿਹੜੀ ਬੜੀ ਵੱਡੀ ਸੱਟ ਦੇ ਜਾਂਦੀ ਹੈ ਨਾ, ਜਿੱਥੇ ਤੁਸੀਂ ਜਿਸ ਮੁਲਕ ਦੇ ਵਿੱਚ ਤੁਸੀਂ ਪਹੁੰਚੇ ਹੋਵੋ ਕਿ ਹਿਊਮਨ ਰਾਈਟਸ ਦਾ ਉਹ ਅਲੰਬਰਦਾਰ ਹੈ, ਜਿਹਦੇ ਵਿੱਚ ਤੁਸੀਂ ਆਪਣਾ ਪੂਰਾ ਜੀਵਨ ਤੇ ਆਪਣੀਆਂ ਦੋ ਪੀੜ੍ਹੀਆਂ ਖਪਤ ਕਰਨ ਵੱਲ ਵੱਧ ਰਹੇ ਹੋਵੋ ਤੇ ਉੱਥੇ ਤੁਹਾਨੂੰ ਬੇਗਾਨਗੀ ਦਾ ਅਹਿਸਾਸ ਹੋਵੇ। ਪਹਿਲਾਂ ਤਾਂ ਆਪਣੇ ਬਾਰੇ ਥੋੜ੍ਹਾ ਜਿਹਾ ਮੈਨੂੰ ਦੱਸੋ, ਆਪਣੀਆਂ ਸਰਵਿਸਿਜ਼ ਬਾਰੇ, ਤੁਸੀਂ ਉੱਥੇ ਕਦੋਂ ਜਾਂਦੇ ਹੋ ਅਮਰੀਕਾ ਦੇ ਵਿੱਚ, ਟੈਕਸਸ ਦੇ ਵਿੱਚ? ਤੁਸੀਂ ਇੱਕ ਕਾਰੋਬਾਰੀ ਹੋ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਤੁਸੀਂ ਆਪਣੀ ਕਮਿਊਨਿਟੀ ਦੇ ਵਿੱਚ ਪਾਪੂਲਰ ਹੋ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਇੱਕ ਵਾਰੀ ਮੈਨੂੰ ਆਪਣੀ ਜਰਨੀ ਦੱਸੋ, ਫਿਰ ਤੁਹਾਡੇ ਕੋਲ ਉਹ ਘਟਨਾ ਸੁਣਦੇ ਆ ਜਿਹਨੇ ਤੁਹਾਨੂੰ ਪੂਰੀ ਤਰ੍ਹਾਂ ਬਦਲ ਦਿੱਤਾ, ਜਿਹਨੇ ਤੁਹਾਨੂੰ ਪੂਰੀ ਤਰ੍ਹਾਂ ਨਿਰਾਸ਼ ਕੀਤਾ ਇਸ ਵੇਲੇ, ਔਰ ਜਿਹੜੀ ਸਾਡੀ ਪੂਰੀ ਸਿੱਖ ਕਮਿਊਨਿਟੀ ਲਈ ਵੀ ਇੱਕ ਉਦਾਹਰਨ ਹੈ ਕਿ ਕਿਸ ਪਾਸੇ ਨੂੰ ਹਾਲਾਤ ਚਲੇ ਗਏ ਨੇ ਤੇ ਹੁਣ ਇੱਥੋਂ ਅੱਗੇ ਕੀਤਾ ਕੀ ਜਾਵੇ। ਇੱਕ ਵਾਰੀ ਆਪਣੇ ਬਾਰੇ ਸਾਂਝ ਪਵਾਓ ਸਰੋਤਿਆਂ ਨਾਲ।
ਹਾਂਜੀ ਭਾਜੀ, ਮੈਂ ਫਸਟ ਟਾਈਮ US 2001 ਦੇ ਵਿੱਚ ਆਇਆ ਸੀਗਾ ਜੀ। ਤਾਂ ਉਸ ਤੋਂ ਬਾਅਦ 2001 ਜਾਂ 2 ਦੇ ਵਿੱਚ ਹੀ ਟੈਕਸਸ ਆਇਆ ਸੀ ਜੀ ਫਸਟ ਟਾਈਮ। ਪਰ 2003 ਤੋਂ ਲਗਾਤਾਰ ਮੈਂ ਟੈਕਸਸ, ਡੈਲਸ ਜਾਂ ਹਿਊਸਟਨ ਦੇ ਵਿੱਚ ਰਹਿ ਰਿਹਾ ਜੀ। ਤੇ ਪਿਛਲਾ ਮਤਲਬ ਮੋਸਟ ਆਫ the time ਜਿਹੜੀ ਆਪਣੀ ਲਾਈਫ ਹੈ, ਇੰਡੀਆ ਨਾਲੋਂ ਜ਼ਿਆਦਾ ਜੀ, ਅੰਮ੍ਰਿਤਸਰ ਨਾਲੋਂ ਜ਼ਿਆਦਾ ਟੈਕਸਸ ਹੀ ਕੱਢ ਦਿੱਤੀ ਹੈ ਜੀ।
ਜੀ, ਤੇ ਹੁਣ ਤੁਸੀਂ ਇਸ ਵੇਲੇ ਉੱਥੇ ਕਾਰੋਬਾਰ ਕੀ ਕਰ ਰਹੇ ਹੋ ਔਰ ਫੈਮਿਲੀ ਦੇ ਵਿੱਚ ਰਿਸ਼ਤੇਦਾਰ, ਸੱਜਣ ਮਿੱਤਰ ਸਾਰੇ ਲਗਭਗ ਉੱਥੇ ਹੀ ਨੇ?
ਨਹੀਂ ਜੀ, ਫੈਮਿਲੀ ਮੋਸਟਲੀ ਇੰਡੀਆ ਹੀ ਨੇ ਜੀ, ਤੇ ਮੇਰੇ ਮਦਰ ਫਾਦਰ ਇੱਥੇ ਨੇ ਜੀ, ਤਾਂ ਉਹ ਵੀ ਦੋਨੋਂ ਠੀਕ ਨਹੀਂ ਰਹਿੰਦੇ ਜੀ। ਮਦਰ ਕਾਫੀ ਸਾਲਾਂ ਤੋਂ ਸਿੱਕ ਨੇ, 5-6 ਸਾਲ ਤੋਂ ਜੀ।
ਹੁਣ ਮੈਨੂੰ ਇਹ ਜ਼ਰੂਰ ਦੱਸੋ ਕਿ ਉਸ ਰਾਤ 9 ਨਵੰਬਰ ਦੀ ਰਾਤ ਨੂੰ ਇਹ ਵਾਕਿਆ ਕੀ ਹੁੰਦਾ ਜਦੋਂ ਤੁਹਾਨੂੰ ਇਹ ਅਣਕਿਆਸੀ ਘਟਨਾ ਨਾਲ ਦੋ ਚਾਰ ਹੋਣਾ ਪੈਂਦਾ, ਜਿਹਦੇ ਵਿੱਚ ਤੁਹਾਡੇ ਨਾਲ ਵਧੀਆ ਵਿਹਾਰ ਨਹੀਂ ਕੀਤਾ ਜਾਂਦਾ ਔਰ ਤੁਹਾਨੂੰ ਜੇਲ੍ਹ ਤੱਕ ਲਿਜਾਇਆ ਜਾਂਦਾ। ਤੁਸੀਂ ਪੂਰਾ ਕੋਆਪਰੇਟ ਕਰਦੇ ਹੋ ਪੁਲਿਸ ਨੂੰ, ਲੇਕਿਨ ਉਹ ਤੁਹਾਡੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੁੰਦੇ। ਇਹ ਇੱਕ ਤਾਂ ਮੈਨੂੰ ਇਨਸੀਡੈਂਟ ਸੁਣਾਓ, ਫਿਰ ਇਹਦੇ ਆਧਾਰ ਤੁਸੀਂ ਜੋ ਲੱਭੇ ਨੇ, ਕਿਉਂਕਿ ਤੁਸੀਂ ਕਾਨੂੰਨੀ ਤੌਰ ਤੇ ਵੀ ਚਾਰਾਜੋਈ ਕਰ ਰਹੇ ਹੋ।
ਹਾਂਜੀ, 9 ਤਰੀਕ ਨੂੰ ਭਾਜੀ ਐਕਚੁਅਲੀ ਇੱਥੇ ਨਾ ਸਾਡੇ ਸਾਊਥ ਲੇਕ ਸਿਟੀ ਹੈ ਡੈਲਸ ਫੋਰਟ ਵਰਥ ਦੇ ਲਾਗੇ ਜੀ। ਮੈਂ ਉੱਥੇ ਦੋ ਪਾਰਟੀਆਂ ਸੀਗੀਆਂ, ਇੱਕ ਸਾਡੇ ਫਰੈਂਡ ਦਾ 50th birthday ਸੀ, ਇੱਕ ਸਾਡਾ ਫਰੈਂਡ ਹੈ ਜਗਜੀਤ ਸਿੰਘ ਮਾਂਗਟ ਪਟਿਆਲੇ ਤੋਂ, ਉਹਨਾਂ ਦੀ ਗ੍ਰੈਂਡ ਡਾਟਰ ਦਾ ਬਰਥਡੇ ਸੀਗਾ। ਤੇ ਮੈਂ ਇੱਕ ਪਾਰਟੀ ਤੇ ਆਲਮੋਸਟ ਹੋ ਕੇ ਫਿਰ ਦੂਸਰੀ ਤੇ ਚਲੇ ਗਿਆ ਜੀ। 2 ਕੁ ਵਜੇ ਮੈਂ ਉਹਨਾਂ ਦੇ ਘਰ ਤੋਂ ਅਸੀਂ ਵਾਪਸ ਘਰ ਆਉਣ ਲੱਗਾ ਜੀ। ਸਾਡੀ ਕੋਈ ਆਲਮੋਸਟ 45 ਮਿੰਟ ਦੀ ਡਰਾਈਵ ਹੈ ਉਸ ਸ਼ਹਿਰ ਤੋਂ ਜੀ। ਤੇ ਉਹਨਾਂ ਨੇ ਮੇਰੇ ਖਿਆਲ ਹਾਰਡਲੀ ਇੱਕ ਜਾਂ ਮਿੰਟ, ਡੇਢ ਕੁ ਮਿੰਟ ਬਾਅਦ ਦੋ ਪੁਲਿਸ ਦੀਆਂ ਕਾਰਾਂ ਮੇਰੇ ਪਿੱਛੇ ਆ ਗਈਆਂ। ਉਹਨਾਂ ਨੇ ਆਣ ਕੇ ਰੋਕ ਕੇ ਤੇ ਰੈੱਡ ਲਾਈਟ ਤੋਂ ਮੈਨੂੰ ਜਿਸ ਤਰ੍ਹਾਂ ਕਿਹਾ ਤੂੰ ਜ਼ੈਬਰਾ ਕ੍ਰੋਸਿੰਗ ਤੇ ਲਾਈਨ ਨੂੰ ਟੱਚ ਕੀਤਾ ਆ, ਤੇ ਮੈਨੂੰ ਲਾਈਟਸ ਦੇ ਕੇ ਰੋਕ ਕੇ ਤੇ ਵਿਦਇਨ 1 ਮਿੰਟ ਦੇ ਵਿੱਚ ਮੇਰਾ ਲਾਇਸੈਂਸ ਵੀ ਨਹੀਂ ਉਹਨਾਂ ਨੇ ਰਨ ਕੀਤਾ, ਤਾਂ ਮੈਨੂੰ ਬਾਹਰ ਕੱਢ ਲਿਆ ਜੀ ਕਿ ਤੂੰ ਡਰਿੰਕ ਕੀਤੀ ਹੋਈ ਹੈ। ਮੈਂ ਕਿਹਾ ਮੈਂ ਤਾਂ ਆਪਣੀ ਲਾਈਫ ਦੇ ਵਿੱਚ ਕਦੀ ਸ਼ਰਾਬ ਤਾਂ ਨਹੀਂ, ਮਤਲਬ ਬੀਅਰ ਵੀ ਨਹੀਂ ਪੀਤੀ। ਪਰ ਉਹ ਕਹਿੰਦੇ ਨਹੀਂ, ਬਾਹਰ ਆ ਜਾਓ। ਫਿਰ ਉਹ ਜਿਹੜੇ ਉਹਨਾਂ ਨੇ ਟੈਸਟ ਵਗੈਰਾ ਕਰਾਏ ਉਹ ਕੀਤੇ ਜੀ। ਪਰ ਮੈਂ ਉਹਨੂੰ ਕਿਹਾ ਕਿ ਮੇਰਾ ਤਾਂ ਮਾਈਂਡ ਇਸ ਚੀਜ਼ ਲਈ ਰੈਡੀ ਨਹੀਂ ਹੈਗਾ, ਕਿਉਂਕਿ ਮੈਂ ਮਤਲਬ ਹੁਣ ਇੱਕ ਤੁਸੀਂ ਕਿਸੇ ਬੰਦੇ ਨੂੰ ਕਹੋਗੇ ਜਿਹਨੇ ਸ਼ਰਾਬ ਵੀ ਨਹੀਂ ਪੀਤੀ, ਉਹਨੂੰ ਕਹੋ ਤੂੰ ਆਹ ਟੈਸਟ ਦੇ, ਉਹ ਤਾਂ ਕਦੀ ਉਹਦਾ ਬ੍ਰੇਨ ਉਹਦੇ ਲਈ ਰੈਡੀ ਨਹੀਂ। ਮੈਂ ਕਿਹਾ ਤੂੰ ਮੈਨੂੰ ਟਿਕਟ ਦੇ ਦੇ ਜਿਹੜੀ ਵੀ ਦੇਣੀ ਆ, ਤੂੰ ਮੇਰਾ ਰੈਕੋਰਡ ਦੇਖ ਲੈ, ਮੇਰਾ ਰੈਕੋਰਡ ਪਿਛਲੇ ਕੋਈ ਕਿਸੇ ਵੀ ਮੈਨੂੰ ਲੰਮੇ ਸਮੇਂ ਤੋਂ ਕੋਈ ਟਿਕਟ ਨਹੀਂ ਹੈਗੀ ਮੇਰੇ ਰੈਕੋਰਡ ਤੇ। ਪਰ ਉਹਨੇ ਕੋਈ ਰਨ ਨਹੀਂ ਕੀਤਾ ਜੀ। ਉਸ ਤੋਂ ਬਾਅਦ ਮਤਲਬ ਉਹਨਾਂ ਨੇ ਜਿਹੜਾ ਉਹਨਾਂ ਦਾ ਬਿਹੇਵੀਅਰ ਸੀ ਮੈਂ ਪਿਛਲੇ 25 ਸਾਲ 'ਚ ਨਹੀਂ ਦੇਖਿਆ ਜੀ। ਤੇ ਉਹਨਾਂ ਨੇ ਕਾਫੀ ਮਤਲਬ ਰੂਡਨੈਸ ਦਿਖਾਈ ਕਾਫੀ ਜ਼ਿਆਦਾ ਨਾ। ਪਰ ਉਹ ਬਾਅਦ ਦੇ ਵਿੱਚ ਚਲੋ ਅਸੀਂ ਤਾਂ ਉਹਨਾਂ ਨੂੰ ਕੀ ਕਹਿ ਸਕਦੇ ਜੀ, ਲਾਅ ਜਿਹੜਾ ਉਹ ਸਭ ਤੋਂ ਉੱਪਰ ਆ। ਤੇ ਫਿਰ ਉਹਨਾਂ ਨੇ ਬਾਅਦ ਦੇ ਵਿੱਚ ਮੈਨੂੰ ਕਹਿੰਦੇ ਅਸੀਂ ਤੈਨੂੰ ਅਰੈਸਟ ਕਰਨਾ ਆ। ਫਿਰ ਉਸ ਤੋਂ ਬਾਅਦ ਇੱਥੇ ਪ੍ਰੋਸੀਜਰ ਹੁੰਦਾ ਆ, ਬਲੱਡ ਵਰਕ ਕਰਵਾਉਂਦੇ ਆ ਜੀ, ਉਹ ਜਾ ਕੇ ਇੱਕ ਪੇਪਰ ਸਾਈਨ ਕਰਾਉਂਦੇ, ਉਸ ਤੋਂ ਬਾਅਦ ਉਹਨਾਂ ਨੇ ਬਲੱਡ ਵਰਕ ਕਰਾਇਆ ਜੀ। ਪਰ ਉਸ ਤੋਂ ਬਾਅਦ ਕਾਫੀ 15-20 ਘੰਟੇ ਦੇ ਬਾਅਦ ਸਾਨੂੰ ਜੱਜ ਨੇ ਜਿਹਨੇ ਉਹਨਾਂ ਨੇ ਸਾਨੂੰ ਪਰਸਨਲ ਬੌਂਡ ਤੇ ਰਿਲੀਜ਼ ਕਰ ਦਿੱਤਾ। ਤੇ ਜਿਹੜੀ ਮੇਰੇ ਪ੍ਰਿਸਕ੍ਰਿਪਸ਼ਨ ਡਰੱਗ ਸੀਗੀ ਮੇਰੇ ਕੋਲ, ਮੈਂ ਕਈ ਮੈਡੀਸਨ ਥਾਇਰਾਇਡ ਵਗੈਰਾ ਦੀ, ਕੋਲੈਸਟਰੋਲ ਦੀ ਖਾਂਦਾ ਆ, ਮੇਰੇ ਫਾਦਰ ਨੂੰ ਪ੍ਰੀਵੈਂਟਿੰਗ ਮੈਡੀਸਨ, ਉਹ ਕੋਲੈਸਟਰੋਲ ਹੋਣ ਕਰਕੇ ਮੈਨੂੰ ਪ੍ਰੀਵੈਂਟਿੰਗ ਮੈਡੀਸਨ ਖਾਣੀ ਪੈਂਦੀ ਆ।
ਤੇ ਉਹ ਮੇਰੀ ਮੈਡੀਸਨ ਗੱਡੀ ਦੇ ਵਿੱਚ ਹੀ ਪਈ ਸੀਗੀ ਤੇ ਮੈਂ ਉਸ ਦਿਨ ਬਾਹਰੋਂ ਕਿਤੇ ਟਰੈਵਲ ਕਰਕੇ ਆਇਆ ਸੀ ਤੇ ਮੇਰਾ ਬਰੀਫ ਕੇਸ ਵੀ ਵਿੱਚ ਹੀ ਸੀ। ਉਹਨਾਂ ਨੇ ਉਹ ਜਿਹੜੀ ਹੁੰਦੀ ਹੈ ਡਰੱਗ ਨੂੰ ਐਜ਼ ਏ ਮਤਲਬ ਪ੍ਰੈਸਕ੍ਰਿਪਸ਼ਨ ਮੈਡੀਸਨ ਨੂੰ ਐਜ਼ ਏ ਡਰੱਗ ਕਹਿ ਕੇ ਤੇ ਉਹ ਵੀ ਚਾਰਜਿਸ ਮੇਰੇ ਤੇ ਲਗਾ ਤੇ। ਪਰ ਕਿਉਂਕਿ ਮੈਂ ਕਦੀ ਆਪਣੀ ਲਾਈਫ ਦੇ ਵਿੱਚ ਕੋਈ ਮਤਲਬ ਕਦੀ ਅਰੈਸਟ ਨਹੀਂ ਹੋਇਆ, ਕਦੀ ਕੋਈ ਪ੍ਰੋਬਲਮ ਨਹੀਂ ਆਈ। ਸੋ ਜੱਜ ਨੇ ਮੈਨੂੰ ਸਾਡੇ ਤਕਰੀਬਨ ਉੱਥੇ ਜਿੱਥੇ ਸਾਨੂੰ ਉਹਨਾਂ ਨੇ ਜੱਜ ਸਾਹਮਣੇ ਪੇਸ਼ ਕੀਤਾ, ਆਲਮੋਸਟ 300-400 ਬੰਦਾ ਸੀਗਾ। ਮੇਰੇ ਖਿਆਲ ਮੇਰੇ ਆਈਡੀਆ ਮੁਤਾਬਕ ਅਸੀਂ ਦੋ ਜਾਂ ਤਿੰਨ ਜਣੇ ਹੀ ਜਿਨ੍ਹਾਂ ਨੂੰ ਉਹਨਾਂ ਦੀ ਪਰਸਨਲ ਕ੍ਰੈਡੀਬਿਲਟੀ ਦੇ ਬੇਸ ਤੇ ਉਹਨਾਂ ਨੂੰ PR bond ਕਹਿੰਦੇ, ਤੇ ਉਹਨਾਂ ਨੇ ਫਿਰ ਸਾਨੂੰ ਰਿਲੀਜ਼ ਕਰ ਦਿੱਤਾ। ਫਿਰ ਉਹ ਸਾਨੂੰ ਕਾਫੀ ਮਤਲਬ ਸ਼ੌਕ ਮੂਮੈਂਟ ਸੀਗੀ ਕਿ ਸਾਰੇ ਫਰੈਂਡ ਸਰਕਲ, ਸਾਰੇ ਰਿਸ਼ਤੇਦਾਰ, ਮਤਲਬ ਪੇਰੈਂਟਸ ਨੂੰ ਵੀ ਨਹੀਂ ਕਾਲ ਕਰਨ ਦਿੱਤੀ। ਹੋਰ ਵੀ ਤੁਹਾਨੂੰ ਪਤਾ ਜੋ ਕੁਝ ਇਹਨਾਂ ਦਾ ਸਿਸਟਮ ਹੁੰਦਾ ਆ, ਉਹ ਸਾਰਾ ਤਾਮਝਾਮ ਇਹਨਾਂ ਦਾ ਹੁੰਦਾ ਹੈ ਕਿ ਪ੍ਰੋਸੀਜਰ ਹੁੰਦਾ। 6-7 ਘੰਟਿਆਂ ਬਾਅਦ ਪੇਰੈਂਟਸ ਨੂੰ ਪਤਾ ਲੱਗਿਆ ਕਿੱਥੇ ਆ ਅਸੀਂ, ਫੈਮਿਲੀ ਨੂੰ ਕਿਸੇ ਨੂੰ ਪਤਾ ਨਹੀਂ। ਤੇ ਫਿਰ ਸ਼ਾਮ ਦੇ ਰਾਤ ਅਸੀਂ ਤਕਰੀਬਨ 2 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਉਹਨਾਂ ਦੀ ਕਸਟਡੀ 'ਚ ਹੀ ਸੀਗੇ। ਤੇ 10 ਕੁ ਵਜੇ ਆਲਮੋਸਟ ਸਾਨੂੰ ਉਹਨਾਂ ਰਿਲੀਜ਼ ਕੀਤਾ, ਪਰ ਉਹਨਾਂ ਨੇ ਕੋਈ ਸਾਡੇ ਕੋਲ ਜ਼ਮਾਨਤ ਵਗੈਰਾ ਨਹੀਂ ਲੈਂਦੇ, ਉਸ ਤਰ੍ਹਾਂ ਬੌਂਡ ਭਰਨਾ ਪੈਂਦਾ ਹੈ। ਤੇ ਕ੍ਰੈਡੀਬਿਲਟੀ ਤੇ ਸਾਨੂੰ ਤਕਰੀਬਨ 300 ਦੇ ਵਿੱਚੋਂ ਦੋ ਤਿੰਨ ਜਾਣਿਆਂ ਨੂੰ, ਉਹ ਵੀ ਮਤਲਬ ਕੋਈ ਪੰਜਾਬੀ ਨਹੀਂ ਸੀ ਉੱਥੇ, ਪੰਜਾਬੀ ਤਾਂ ਮੈਂ ਹੀ ਸੀ, ਬਾਕੀ ਤਾਂ ਮੇਰੇ ਖਿਆਲ ਇੱਕ ਸ਼ਾਇਦ ਲੜਕਾ ਸ਼ਾਇਦ ਮੁਸਲਿਮ ਸੀ, ਪਰ ਉਹਦੇ ਨਾਲ ਗੱਲ ਨਹੀਂ ਹੋ ਪਾਈ। ਜਿਹੜਾ ਇੱਕ ਹੋਰ ਸੀ ਮੁੰਡਾ ਜਿਹੜਾ ਮੇਰੇ ਨਾਲ ਸੀ, ਉਹਨੂੰ ਮੈਕਸੀਕਨ ਸੀ, ਉਹਨੂੰ ਤੇ ਮੈਨੂੰ ਦੋਨਾਂ ਜਾਣਿਆਂ ਨੂੰ ਉਹਨਾਂ ਨੇ PR bond ਉਹਨੂੰ ਕਹਿੰਦੇ ਉਹਦੇ ਤੇ ਰਿਲੀਜ਼ ਕਰ ਦਿੱਤਾ ਜੀ।
ਅੱਛਾ, ਮੈਨੂੰ ਜਿਹੜੀ ਮੈਂ ਤੁਹਾਡੀ ਸਟੇਟਮੈਂਟ ਦੇਖ ਰਿਹਾ ਸੀਗਾ, ਉਹਦੇ ਵਿੱਚ ਮੈਂ ਦੇਖਿਆ ਕਿ ਤੁਹਾਡੇ ਨਾਲ ਉਹਨਾਂ ਨੇ ਬੜਾ ਰੁੱਖਾ ਵਿਵਹਾਰ ਕੀਤਾ, ਤੁਹਾਨੂੰ ਪਾਣੀ ਤੱਕ ਨਹੀਂ ਦਿੱਤਾ, ਤੁਸੀਂ ਪਾਣੀ ਮੰਗਿਆ, ਪਾਣੀ ਨਹੀਂ ਦਿੱਤਾ, ਤੁਹਾਡੇ ਕੱਪੜੇ ਲੁਹਾ ਲਏ, ਤੁਸੀਂ ਕੰਬਦੇ ਰਹੇ, ਤੁਹਾਡਾ BP ਵੱਧ ਗਿਆ, ਤੁਸੀਂ 155 95 ਜ਼ਿਕਰ ਕੀਤਾ ਉਹਦੇ ਵਿੱਚ, ਔਰ ਤੁਹਾਨੂੰ ਕੋਈ ਮੈਡੀਸਨ ਨਹੀਂ ਦਿੱਤੀ, ਲੈਣ ਦਿੱਤੀ। ਇਹ ਆਖਰ ਵਿਹਾਰ ਕਿਉਂ ਨੇ? ਇੱਥੇ ਮੈਂ ਫੇਰ ਜਾਣਾ, ਇਹ ਸੱਚ ਹੋਇਆ ਵੈਸੇ ਪਹਿਲਾਂ ਉਹਨਾਂ ਤੁਹਾਡੇ ਨਾਲ ਇੰਜ ਕੀਤਾ?
ਹਾਂਜੀ, ਬਿਲਕੁਲ ਇੰਜ ਕਰਦੇ ਜੀ। ਉੱਥੋਂ ਦਾ ਇੱਕ ਪ੍ਰੋਟੋਕਾਲ ਹੈ ਜੀ, ਉਹ ਜਦੋਂ ਤੁਹਾਨੂੰ ਲੈ ਕੇ ਜਾਂਦੇ ਨੇ ਤੁਸੀਂ ਇੱਕੋ ਲੇਅਰ ਪਾ ਸਕਦੇ ਜੀ। ਉਸ ਦਿਨ ਫਰੀਜ਼ਿੰਗ ਟੈਂਪਰੇਚਰ ਸੀਗਾ ਸਾਡੇ, ਆਲਮੋਸਟ 40 ਡਿਗਰੀ ਸੀਗਾ। ਤਾਂ ਜਦੋਂ ਬਲੱਡ ਵਰਕ ਲਈ ਲੈ ਕੇ ਜਾਂਦੇ, ਉਹ ਹਸਪੀਟਲ ਦੇ ਵਿੱਚ ਕਰਵਾਉਂਦੇ ਨੇ। ਕੁਝ ਪੁਲਿਸ ਸਟੇਸ਼ਨ ਦੇ ਵਿੱਚ ਉਹਨਾਂ ਦੇ ਕੋਲ ਜਿਹੜੇ ਉੱਥੇ ਸਿਸਟਮ ਹੁੰਦਾ ਕਿ ਨਰਸਸ ਵਗੈਰਾ ਹੁੰਦੀਆਂ ਨੇ, ਉੱਥੇ ਹੀ ਉਹ ਜੇਲ੍ਹ ਜਾਂ ਉਹਨੂੰ ਪੁਲਿਸ ਸਟੇਸ਼ਨ ਦੇ ਵਿੱਚ ਹੀ ਲੈ ਲੈਂਦੇ ਨੇ। ਤੇ ਮਤਲਬ ਮੈਨੂੰ ਪਰ ਉੱਥੇ ਉਹਨਾਂ ਨੇ ਇੱਕ ਮੈਡੀਕਲ ਫੈਸਿਲਿਟੀ ਸੀ, ਉਹਦੇ ਵਿੱਚ ਲੈ ਕੇ ਗਏ। ਉੱਥੇ ਫਿਰ ਉਹਨਾਂ ਨੇ ਮੇਰਾ ਬਲੱਡ ਪ੍ਰੈਸ਼ਰ ਚੈੱਕ ਕੀਤਾ, ਮੇਰਾ ਬਲੱਡ ਪ੍ਰੈਸ਼ਰ ਬਿਲਕੁਲ 155 95 ਸੀ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਨੂੰ ਹੈਡੇਕ ਹੋ ਰਹੀ ਹੈ, ਕਿਉਂਕਿ ਮੈਨੂੰ ਤੇ ਸ਼ਿਵਰਿੰਗ ਹੋ ਰਹੀ ਸੀ, ਕਿਉਂਕਿ ਬਹੁਤ ਜ਼ਿਆਦਾ ਸਰਦੀ ਸੀ। ਪਰ ਉਹਨਾਂ ਦੀ ਇੱਕ ਕਹਿੰਦੇ ਅਸੀਂ ਦੇ ਨਹੀਂ ਸਕਦੇ ਕੁਝ। ਫਿਰ ਉਹਨਾਂ ਨੇ ਮਤਲਬ ਉਸ ਤੋਂ ਮੈਨੂੰ ਫਿਰ ਦੁਬਾਰਾ ਲਿਆ ਕੇ ਫਿਰ ਉੱਥੇ ਵਾਪਸ ਲੈ ਆਂਦਾ ਜੀ।
ਨਹੀਂ, ਇਹ ਤਾਂ ਬੜਾ ਬੜਾ ਹੀ ਪਰੇਸ਼ਾਨ ਕਰਨ ਵਾਲਾ ਦ੍ਰਿਸ਼ ਤੁਸੀਂ ਸੁਣਾ ਰਹੇ ਹੋ ਕਿ ਇੱਕ ਵਿਅਕਤੀ 25 ਸਾਲਾਂ ਤੋਂ ਉੱਥੇ ਨਾਰਮਲ ਲਾਈਫ ਜਿਉ ਰਿਹਾ, ਉਹਨਾਂ ਦੇ ਹਰੇਕ ਡਿਸਪਲਿਨ ਨੂੰ ਮੰਨ ਰਿਹਾ, ਕਾਇਦੇ ਕਾਨੂੰਨ ਮੰਨ ਰਿਹਾ, ਉਹਨੂੰ ਕੋਈ ਕਦੇ ਟਿਕਟ ਨਹੀਂ ਮਿਲਦੀ। ਉਹ ਬੰਦਾ ਲਗਾਤਾਰ ਉੱਥੇ ਦੇ ਕਲਚਰ 'ਚ ਵੀ ਮਿਕਸ ਨਹੀਂ ਹੁੰਦਾ। ਦਾਰੂ ਕੀ, ਉੱਥੇ ਤਾਂ ਹਰ ਤਰ੍ਹਾਂ ਦੇ ਨਸ਼ੇ ਚੱਲ ਰਹੇ ਨੇ। ਹੁਣ ਤੁਸੀਂ ਇਹ ਬੀਅਰ ਤੱਕ ਦਾ ਜ਼ਿਕਰ ਕਰ ਰਹੇ ਹੋ, ਨਹੀਂ ਪੀਤੀ। ਇਹਦਾ ਮਤਲਬ ਇਹ ਬੜੀ ਅਲਾਰਮਿੰਗ ਸਿਚੁਏਸ਼ਨ ਹੈ ਪੂਰੀ ਕਮਿਊਨਿਟੀ ਲਈ। ਮੈਨੂੰ ਜ਼ਰੂਰ ਦੱਸੋ, ਕਿਉਂਕਿ ਆਪਾਂ ਗੈਰ ਰਸਮੀ ਗੱਲਬਾਤ 'ਚ ਗੱਲ ਕਰ ਰਹੇ ਸੀ ਕਿ ਅੱਜ ਕੱਲ ਉਹ ਟਰੈਕ ਵੀ ਕਰ ਲੈਂਦੇ ਨੇ, ਟਰੇਸ ਵੀ ਕਰ ਲੈਂਦੇ ਨੇ ਗੱਡੀਆਂ ਦੇ ਨੰਬਰ ਤੋਂ, ਉਹਦੇ ਬਾਰੇ ਸਾਰੀ ਜਾਣਕਾਰੀ ਆ ਜਾਂਦੀ, ਜਿਵੇਂ ਆਈਸ ਇਮੀਗ੍ਰੇਸ਼ਨ ਸਰਵਿਸਿਜ਼ ਤੇ ਸਥਾਨਕ ਪੁਲਿਸ ਦੇ ਵਿੱਚ ਰਾਬਤੇ ਨੇ, ਤੁਸੀਂ ਉਹ ਸਾਰੇ ਜ਼ਿਕਰ ਕਰ ਰਹੇ ਸੀਗੇ। ਜੇ ਤੁਸੀਂ ਇੱਕ ਵਾਰੀ ਆਪਣੀ ਕਮਿਊਨਿਟੀ ਲਈ, ਆਪਣੇ ਹੋਰ ਲੋਕਾਂ ਲਈ ਜਿਹੜੇ ਇਸ ਤਰ੍ਹਾਂ ਦੀ ਮੁਸੀਬਤ ਦਾ ਸਾਹਮਣਾ ਕਿਸੇ ਵੇਲੇ ਵੀ ਕਰ ਸਕਦੇ ਨੇ, ਇਸ ਤਰ੍ਹਾਂ ਦੀ ਜਿਹੜੀ ਚੁਣੌਤੀਪੂਰਨ ਸਥਿਤੀ ਨਾਲ ਨਿਪਟਣ ਲਈ ਜਾਂ ਉਹਦਾ ਫੇਸ ਕਰਨ ਲਈ ਤਿਆਰ ਰਹਿਣ, ਥੋੜਾ ਜਿਹਾ ਸਾਨੂੰ ਸਮਝਾਓ ਜ਼ਰਾ ਇੱਥੇ।
ਹਾਂਜੀ, ਉਹ ਐਕਚੁਅਲੀ ਭਾਜੀ ਇੱਥੇ ਇਸ ਤਰ੍ਹਾਂ ਹੁੰਦਾ ਜੀ ਕਿ ਮੇਨ ਤਾਂ ਕੈਲੀਫੋਰਨੀਆ ਦੇਖੋ ਹੋਰ ਵਰਲਡ ਆ, ਨਿਊਯਾਰਕ ਇੱਕ ਹੋਰ ਵਰਲਡ ਆ, East Coast, West Coast different world ਆ। ਅਸੀਂ ਸਾਊਥ ਵੈਸਟ ਜਾਂ ਮਿਡ ਵੈਸਟ ਦੀਆਂ ਸਟੇਟਾਂ ਜਿਹੜੀਆਂ ਨੇ, ਸਾਡੇ ਥੋੜਾ ਡਿਫਰੈਂਟ ਕਲਚਰ ਆ। ਤਾਂ ਹੁਣ ਇੱਥੇ ਪੰਜਾਬੀ ਕਮਿਊਨਿਟੀ ਨੂੰ ਸਪੈਸ਼ਲੀ ਲਾਸਟ ਨੇਮ ਸਿੰਘ ਜਾਂ ਮਿਡਲ ਨੇਮ ਸਿੰਘ ਬਹੁਤ ਜਾਣੇ ਅਰੈਸਟ ਕਰ ਰਹੇ ਨੇ, ਕਿਉਂਕਿ ਉਹਨਾਂ ਦਾ ਜਿਹੜਾ ਸਿਸਟਮ ਆ, ਉਹ ਸਾਨੂੰ ਵੀ ਨਹੀਂ ਸੀ ਪਤਾ ਕਿ ਜਦੋਂ ਆਪਾਂ ਲਾਗੋਂ ਕੋਈ ਕਾਰ ਤੋਂ ਪਾਸ ਆਊਟ ਹੁੰਦੇ ਆ ਤੇ ਉਹ ਉਹਨਾਂ ਦੇ ਜਿਹੜੇ ਕੈਮਰਾਜ਼ ਲੱਗੇ ਹੁੰਦੇ ਨੇ, ਉਹ ਬੜੇ ਐਡਵਾਂਸ ਸਿਸਟਮ ਆ ਇਹਨਾਂ ਕੋਲ ਤੇ ਉਹ ਆਟੋਮੈਟਿਕਲੀ ਤੁਹਾਡੀਆਂ ਪਿਕਚਰ ਲਾਇਸੈਂਸ ਪਲੇਟ ਦੀਆਂ ਰਨ ਕਰੀ ਜਾਂਦੇ ਨੇ। ਜਿਸ ਤਰ੍ਹਾਂ ਕੋਈ ਉਹਨਾਂ ਨੂੰ ਲੱਗਦਾ ਕੋਈ ਰੈੱਡ ਫਲੈਗ ਹੁੰਦਾ ਤਾਂ ਉਸੇ ਵੇਲੇ ਮਗਰ ਆ ਜਾਂਦੇ ਨੇ। ਜਦੋਂ ਤੱਕ ਮੈਨੂੰ ਲੱਗਦਾ ਕਿ ਉਸ ਦਿਨ ਮੇਰੇ ਨਾਲ ਵੀ ਇਹੀ ਕੁਝ ਹੋਇਆ, ਕਿਉਂਕਿ ਜਦੋਂ ਮੈਂ ਆ ਰਿਹਾ ਸੀ ਕੋਈ ਵੀ ਗੱਡੀ ਉਸ ਸਟਰੀਟ ਤੇ ਨਹੀਂ ਸੀ ਹੈਗੀ, ਤੇ ਜਦੋਂ ਮੈਂ ਉਹਨਾਂ ਲਾਗੋਂ ਪਾਸ ਆਊਟ ਹੋਇਆ, ਮੈਨੂੰ ਨਹੀਂ ਸੀ ਪਤਾ ਉੱਥੇ ਖੜੇ ਨੇ। ਤਾਂ ਉਹ ਜਿੱਥੇ ਖੜਦੇ ਨੇ, ਉਹਨਾਂ ਨੇ ਮੇਰੀ ਕੋਈ ਸਪੀਡਿੰਗ ਨਹੀਂ ਸੀ, ਕੋਈ ਮੈਂ ਗਲਤ ਨਹੀਂ ਸੀ ਚਲਾ ਰਿਹਾ। ਤਾਂ ਉਹਨਾਂ ਨੇ ਮੈਨੂੰ ਲੱਗਦਾ ਕਿ ਜਦੋਂ ਮੇਰਾ ਨੇਮ ਪਲੇਟ ਆਇਆ ਤੇ ਮੇਰੇ ਨਾਮ ਦੇ ਵਿੱਚ ਮਿਡਲ ਨੇਮ ਸਿੰਘ ਹੈ, ਤੇ ਮੇਰਾ ਖਿਆਲ ਉਹਨੂੰ ਹੀ ਉਹਨਾਂ ਨੇ ਕੈਚ ਕਰਕੇ, ਕਿਉਂਕਿ ਉਹਨਾਂ ਨੇ ਨਵਾਂ ਨਵਾਂ ਥੋੜਾ ਆਈਸ ਨਾਲ ਮੈਨੂੰ ਪਤਾ ਲੱਗਾ, ਮੈਂ ਆਨਲਾਈਨ ਚੈੱਕ ਕੀਤਾ ਸੀ, ਕੈਲਰ ਪੁਲਿਸ ਡਿਪਾਰਟਮੈਂਟ ਨੇ ਆਈਸ ਦੇ ਨਾਲ ਲਿੰਕ ਕੀਤਾ ਆਪਣਾ ਸਿਸਟਮ। ਤੇ ਜਦੋਂ ਇਹਨਾਂ ਨੂੰ ਲਿੰਕ ਕਰਦੇ ਨੇ, ਉਹ ਫਿਰ ਆਣ ਕੇ ਟ੍ਰੇਨਿੰਗ ਵਗੈਰਾ ਦਿੰਦੇ ਨੇ। ਤੇ ਕਈ ਜਿਹੜੇ ਮਤਲਬ ਨੇਮ ਨੇ, ਕਿਸੇ ਟਾਈਮ ਤੇ ਖਾਨ ਨੇਮ ਜਾਂ ਮੁਹੰਮਦ ਨੇਮ ਬਹੁਤ ਹਾਈਲਾਈਟਡ ਸੀਗਾ, ਹੁਣ ਅੱਜ ਕੱਲ੍ਹ ਮੈਨੂੰ ਲੱਗਦਾ ਸਿੰਘ ਨੇਮ ਜ਼ਿਆਦਾ ਹਾਈਲਾਈਟਡ ਆ, ਜਾਂ ਕੁਝ ਮੈਕਸੀਕਨ ਲਾਸਟ ਨੇਮ ਹੋਣਗੇ ਜਾਂ ਅਰਬਿਕ ਲਾਸਟ ਨੇਮ ਹੋਣਗੇ, ਜੋ ਵੀ ਇਹਨਾਂ ਦੇ ਸਿਸਟਮ 'ਚ ਡਾਟਾਬੇਸ ਹੋਊਗਾ। ਤੇ ਮੈਨੂੰ ਲੱਗਦਾ ਕਿ ਮੈਂ ਉਸ ਸਿੰਘ ਨੇਮ ਦੇ ਭੇਟ ਚੜਿਆ ਜੀ। ਤੇ ਆਪਣੀ ਕਮਿਊਨਿਟੀ ਨੂੰ ਬੜੇ ਅਲਰਟ ਹੋ ਕੇ ਰਹਿਣਾ ਚਾਹੀਦਾ, ਜਿਹੜੇ ਵੀ ਵੀਰ ਭਰਾ ਇੱਥੇ ਰਹਿੰਦੇ ਨੇ, ਚਾਹੇ ਉਹ ਸਿਟੀਜ਼ਨ ਨੇ, ਚਾਹੇ ਜੇ ਕਿੰਨੇ ਜਣਿਆਂ ਦੇ ਮੈਨੂੰ ਡਾਕਟਰਸ ਦੇ, ਹੋਰ ਮੇਰੇ ਫਰੈਂਡਸ ਦੇ, ਕਾਫੀ ਫਰੈਂਡ ਸਰਕਲ ਚੋਂ ਕਾਲਾਂ ਆਈਆਂ ਨੇ ਕਿ ਜਿਹੜੇ ਕਹਿੰਦੇ ਕਿ ਜੇ ਤੇਰੇ ਨਾਲ ਇਹ ਕੁਝ ਹੋ ਸਕਦਾ, ਅਸੀਂ ਤਾਂ ਪੈਗ ਪੁੱਗ ਵੀ ਲਾ ਲੈਂਦੇ ਹਾਂ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਹੁਣ ਆਪਣਾ ਧਿਆਨ ਰੱਖੋ, ਇਹ ਸਾਰਿਆਂ ਲਈ ਅਲਰਟ ਆ। ਚਲੋ ਇਹਨੂੰ ਕੋਈ ਮੇਰੀ ਹੰਬਲ ਰਿਕੁਐਸਟ ਹੈ ਵੀ ਜਸਟ ਬੀ ਵੈਰੀ ਕੇਅਰਫੁਲ ਜਿੱਥੇ ਵੀ ਤੁਸੀਂ ਰਹਿੰਦੇ ਜੇ।
ਤੁਹਾਡੇ ਤੇ ਮਨ ਤੇ ਕੀ ਅਸਰ ਨੇ, ਕਿਉਂਕਿ ਤੁਸੀਂ ਬਹੁਤ ਲੋ ਲੱਗ ਰਹੇ ਹੋ। ਮੇਰੀ ਕੱਲ ਵੀ ਤੁਹਾਡੇ ਨਾਲ ਗੱਲ ਹੋਈ ਸੀਗੀ, ਸਾਡੇ ਐਮਪੀ ਗੁਰਜੀਤ ਸਿੰਘ ਔਜਲਾ ਸਪੈਸ਼ਲੀ ਤੁਹਾਡੇ ਬਾਰੇ ਜ਼ਿਕਰ ਕਰ ਰਹੇ ਸੀ, ਉਹ ਆਉਂਦੇ ਜਾਂਦੇ ਨੇ ਤੁਹਾਡੇ ਕੋਲ, ਔਰ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਲਿਖਿਆ ਹੈ, ਔਰ ਮੇਰੇ ਖਿਆਲ ਉਹ ਰਾਬਤਾ ਵੀ ਕਰ ਰਹੇ ਨੇ ਦੋਨਾਂ ਦੇਸ਼ਾਂ ਦੇ ਵਿੱਚ ਜਿਹੜੇ ਸੰਪਰਕ ਹੁੰਦੇ ਨੇ, ਪੁਲ ਹੁੰਦੇ ਨੇ। ਭਾਰਤ ਸਰਕਾਰ ਨੂੰ ਵੀ ਮੇਰੇ ਖਿਆਲ ਇਹਦੇ ਚ ਇਨੀਸ਼ੀਏਟ ਕਰਨਾ ਚਾਹੀਦਾ। ਮੈਂ ਔਜਲਾ ਸਾਹਿਬ ਨੂੰ ਵੀ ਕਹੂੰਗਾ ਕਿ ਉਹ ਵਿਦੇਸ਼ ਮੰਤਰਾਲੇ ਨੂੰ ਪੱਤਰ ਲਿਖਣ ਕਿ ਜਿਹੜੀ ਸਾਡੀ ਉੱਥੇ ਸਾਡੇ ਐਮਬੈਸੀਜ਼ ਨੇ, ਸਾਡੇ ਉੱਥੇ ਐਮਬੈਸਡਰ ਨੇ ਜਾਂ ਜਿਹੜੇ ਸਾਡੇ ਲਿੰਕ ਨੇ, ਉਹਨਾਂ ਨੂੰ ਇਸ ਗੱਲ ਲਈ ਯਕੀਨੀ ਬਣਾਉਣ ਕਿ ਉਹ ਕਮਿਊਨਿਟੀ ਨੂੰ ਟਾਰਗੇਟ ਕਰਨ ਵਾਲੀਆਂ ਘਟਨਾਵਾਂ ਤੋਂ ਤੇ ਘੱਟੋ ਘੱਟ ਰਾਹਤ ਦਿਵਾਉਣ ਨਾ। ਇਸ ਤਰ੍ਹਾਂ ਦੇ ਜਿਹੜੇ ਇਹਨਾਂ ਨੇ ਤਰੀਕਾਕਾਰ ਬਣਾਏ ਹੋਏ ਨੇ, ਤੁਸੀਂ ਫੀਲ ਕੀ ਕਰ ਰਹੇ ਹੋ ਦਰਅਸਲ ਇਸ ਵੇਲੇ?
ਫੀਲ ਤਾਂ ਹੁੰਦਾ ਹੀ ਹੈ ਜੀ। ਚਲੋ ਤੁਸੀਂ ਮੈਂਟਲੀ ਥੋੜਾ ਜਿਹਾ ਸਿੱਕ ਹੁੰਦੇ, ਤੁਸੀਂ ਇੰਨੇ ਕਦੀ ਕੋਈ ਗਲਤ ਕੰਮ ਨਹੀਂ ਕੀਤਾ, ਫਿਰ ਵੀ ਤੁਹਾਨੂੰ ਇਹ ਪ੍ਰੋਬਲਮ ਆਉਂਦੀ ਆ, ਤਾਂ ਮਤਲਬ ਹੁੰਦਾ ਸ਼ੌਕ ਤਾਂ ਹੁੰਦਾ ਹੀ ਆ ਤੇ ਠੇਸ ਵੀ ਲੱਗਦੀ ਆ। ਦੇਖੋ ਹੁਣ ਬਿਨਾਂ ਵਜ੍ਹਾ ਤੋਂ ਤੁਸੀਂ 20 ਘੰਟੇ ਜੇਲ੍ਹ ਰਹਿ ਕੇ ਆਓ ਤੇ ਸਾਰੇ ਜਣੇ ਕਹਿੰਦੇ ਤੁਸੀਂ ਕਿਉਂ ਕਰ ਰਹੇ, ਕਿਉਂ ਕਰ ਰਹੇ। ਪਰ ਦੇਖੋ ਇਹਨੂੰ ਕੋਈ ਮੇਰਾ ਪਰਸਨਲ ਮਸਲਾ ਨਹੀਂ ਗਾ ਇਹ। ਮੈਨੂੰ ਤਾਂ ਚਲੋ ਖੈਰ ਮੈਂ ਤਾਂ ਬਲੱਡ ਟੈਸਟ ਆਉਣਾ ਹੀ ਆ ਮੇਰਾ ਤਾਂ ਕਲੀਅਰ ਹੀ ਆ। ਜਦੋਂ ਮੈਂ ਪੀਤੀ ਨਹੀਂ ਗੀ ਤੇ ਉਹਦੇ ਚ ਆ ਹੀ ਜਾਣਾ, ਸੱਚ ਆ ਜਾਣਾ ਸਾਹਮਣੇ। ਪਰ ਮੇਨ ਇਹ ਹੈ ਕਿ ਜਿਹੜਾ ਇਹ ਇੱਥੇ ਸਿਸਟਮ ਚੱਲ ਗਿਆ ਨਾ ਜੀ, ਇਹਨੂੰ ਥੋੜਾ ਜਿਹਾ ਸਾਨੂੰ ਸਿੰਘ ਵਰਲਡ ਨੂੰ, ਮੈਂ ਸਾਰੀ ਜਥੇਬੰਦੀਆਂ ਨੂੰ, ਸਭ ਪੋਲੀਟੀਕਲ ਪਾਰਟੀਆਂ ਨੂੰ ਰਿਕੁਐਸਟ ਕਰਦਾ ਕਿ ਇਹਦੇ ਬਾਰੇ ਜ਼ਰੂਰ ਇਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ ਹੈ ਕਿ ਸਾਰੇ ਸਿੰਘ ਠੀਕ ਵੀ ਨਹੀਂ ਤੇ ਸਾਰੇ ਗਲਤ ਵੀ ਨਹੀਂ। ਜੇ ਕੋਈ ਇੱਕ ਅੱਧਾ ਬੰਦਾ ਕੋਈ ਗਲਤੀ ਕਰਦਾ ਤੇ ਉਹਦਾ ਖਮਿਆਜਾ ਹਰ ਇੱਕ ਬੰਦੇ ਨੂੰ ਨਾ ਭੁਗਤਣਾ ਪਵੇ।
ਪਹਿਲਾਂ ਤਾਂ ਇਹ ਮੰਨਿਆ ਜਾ ਰਿਹਾ ਸੀ ਕਿ ਜਿਹੜੇ ਟਰੱਕਿੰਗ ਖੇਤਰ 'ਚ ਜਿਹੜੇ ਟਰੱਕ ਚਲਾ ਰਹੇ ਨੇ ਬੰਦੇ, ਉਹਨਾਂ ਦਾ ਹੀ ਮਾਮਲਾ ਹੈ ਤੇ ਉਹਨਾਂ ਨੂੰ ਹੀ ਇੱਕ ਦੋ ਬੰਦਿਆਂ ਦੀਆਂ ਗਲਤੀਆਂ ਕਰਕੇ ਡਰਾਈਵਰਸ ਦੇ ਉੱਤੇ, ਜਿਹੜੇ ਇਸ ਤਰ੍ਹਾਂ ਦੇ ਪ੍ਰੋਫੈਸ਼ਨਲ ਡਰਾਈਵਰ ਹੈਗੇ ਨੇ, ਕਮਰਸ਼ੀਅਲ ਡਰਾਈਵਰ ਨੇ, ਉਹਨਾਂ ਨੂੰ ਫੋਕਸ ਕੀਤਾ ਜਾ ਰਿਹਾ, ਟਾਰਗੇਟ ਕੀਤਾ ਜਾ ਰਿਹਾ। ਤੇ ਜੇਕਰ ਆਮ ਸਧਾਰਨ ਜਨ ਨੂੰ ਵੀ ਇਸ ਤਰ੍ਹਾਂ ਦੀ ਪਰੇਸ਼ਾਨੀ ਹੈ ਤਾਂ ਫਿਰ ਤਾਂ ਬਹੁਤ ਮੁਸ਼ਕਲ ਹੋਣ ਵਾਲੀ ਹੈ ਜੀ ਅਗਲੇ ਦਿਨਾਂ 'ਚ।
ਬਿਲਕੁਲ ਜੀ, ਮੈਨੂੰ ਆਲਮੋਸਟ ਕਈ ਵਾਰੀ ਇੰਨੀ ਤੁਸੀਂ ਜਦੋਂ ਡਰਾਈਵ ਕਰਦੇ ਜੇ ਇੰਨੇ ਚਿਰ ਤੋਂ ਰਹਿੰਦੇ ਜੇ, ਕਈ ਵਾਰੀ ਤੁਹਾਨੂੰ ਪੁਲਿਸ ਸਟਾਪ ਵੀ ਕਰਦੀ ਹੈ, ਪਰ ਚਲੋ ਟੱਚਵੁੱਡ ਮੇਰੇ ਤੇ ਬਿਲਕੁਲ ਕਲੀਨ ਰੈਕੋਰਡ ਆ। ਕਦੀ ਉਹਨਾਂ ਨੇ ਸਾਨੂੰ ਇਹ ਕੁਐਸਚਨ ਨਹੀਂ ਸੀ ਕੀਤਾ। ਈਵਨ ਕਿਸੇ ਟਾਈਮ ਤੇ ਸਾਡੇ ਕੋਲ ਪੇਪਰ ਵੀ ਨਹੀਂ ਸੀ ਹੁੰਦੇ ਤੇ ਉਦੋਂ ਜਦੋਂ ਸਟਾਰਟਿੰਗ ਤੇ ਆਉਂਦਾ ਬੰਦਾ ਵੀਜ਼ੇਸ ਤੇ, ਉਦੋਂ ਜੇ ਤੁਹਾਡੇ ਕੋਲ ਵੈਲਿਡ ਵੀਜ਼ਾ ਹੁੰਦਾ ਸੀ ਤੁਹਾਨੂੰ ਡਰਾਈਵਿੰਗ ਲਾਇਸੈਂਸ ਮਿਲ ਜਾਂਦੇ ਸੀ ਮੋਸਟਲੀ ਸਟੇਟ ਦੇ ਵਿੱਚ। ਫਸਟ ਟਾਈਮ ਉਹਨਾਂ ਨੇ ਮੈਨੂੰ ਪੁੱਛਿਆ ਕਿ ਤੂੰ ਯੂਐਸ ਸਿਟੀਜ਼ਨ ਹੈ? ਮੈਂ ਕਿਹਾ ਯੈਸ। ਤੇ ਮੇਰਾ ਖਿਆਲ ਕਿ ਉਹਨਾਂ ਦਾ ਟਾਰਗੇਟ ਤੇ ਇਹੀ ਸੀ ਕਿ ਸ਼ਾਇਦ ਇਹ ਬੰਦਾ ਨਹੀਂ ਹੈਗਾ। ਕਿਉਂਕਿ ਮੈਨੂੰ ਜਦੋਂ ਤੱਕ ਸਮਝ ਆ ਕਿ ਆਈਸ ਵਗੈਰਾ ਨਾ ਪੈਸੇ ਦੇ ਰਹੀ ਹੈ ਜੇ ਤੁਸੀਂ ਕਿਸੇ ਨੂੰ ਅਰੈਸਟ ਕਰਵਾਉਂਦੇ ਜੇ। ਤੇ ਮੈਨੂੰ ਲੱਗਦਾ ਕੋਈ ਇਹਨਾਂ ਦੀ ਕੋਈ ਟ੍ਰੇਨਿੰਗ ਦਾ ਹਿੱਸਾ ਸੀ। ਇਹਨਾਂ ਨੂੰ ਆਪਾਂ ਉਸ ਪੁਲਿਸ ਵਾਲੇ ਦੇ ਅਗੇਂਸਟ ਵੀ ਜਾ ਸਕਦੇ, ਪਰ ਪੁਲਿਸ ਦਾ ਤੇ ਕੀ ਫਾਲਟ ਹੈ ਜਦੋਂ ਸਿਸਟਮ ਹੀ ਸਾਰਾ ਉਲਟਾ ਪੁਲਟਾ ਹੋਇਆ ਪਿਆ ਜੀ।
ਨਹੀਂ, ਤੁਸੀਂ ਕਾਨੂੰਨੀ ਮੇਰੇ ਖਿਆਲ ਲੈ ਰਹੇ ਹੋ, ਜਿਹੜੀਆਂ ਵੀ ਤੁਹਾਡੇ ਰਾਈਟਸ ਹੈਗੇ ਆ, ਕੁਦਰਤੀ ਤੌਰ ਤੇ ਤੁਸੀਂ ਪਰਸਿਊ ਤਾਂ ਕਰੋਗੇ ਇਸ ਮਾਮਲੇ ਨੂੰ ਜੇ ਤਾਂ ਕਿ ਹੋਰ ਲੋਕਾਂ ਨੂੰ ਮਦਦ ਮਿਲ ਸਕੇ।
ਤੇ
ਵੈਸੇ ਤਾਂ ਤੁਹਾਨੂੰ ਤੁਹਾਡੀ ਬਜਾਏ ਜਿਹੜੀ ਉੱਥੇ ਆਪਣੀ ਕਮਿਊਨਿਟੀ ਆ, ਉਹਨਾਂ ਨੂੰ ਸਾਂਝੇ ਤੌਰ ਤੇ ਇਸ ਕੇਸ ਨੂੰ ਅੱਗੇ ਵਧਾਉਣਾ ਚਾਹੀਦਾ, ਬਜਾਏ ਕਿ ਤੁਸੀਂ ਇੰਡੀਵਿਜੂਅਲ ਵਜੋਂ ਕਰੋ। ਤੁਹਾਡੇ ਕੇਸ ਨੂੰ ਉਦਾਹਰਨ ਬਣਾ ਕੇ ਸਥਾਨਕ ਪੋਲੀਟੀਸ਼ੀਅਨਸ ਨਾਲ, ਸਥਾਨਕ ਪ੍ਰਸ਼ਾਸਨ ਨਾਲ, ਪੁਲਿਸ ਦੇ ਅਧਿਕਾਰੀਆਂ ਨਾਲ ਇਹ ਗੱਲ ਤਾਂ ਹੋਣੀ ਚਾਹੀਦੀ। ਜੇ ਕੋਰਟ 'ਚ ਲੜਨਾ ਪਏ, ਕੋਰਟ 'ਚ ਵੀ ਲੜਨਾ ਚਾਹੀਦਾ।
ਹਾਂਜੀ, ਬਿਲਕੁਲ, ਅਸੀਂ ਉਹਦਾ ਇਨੀਸ਼ੀਅਲ ਕੀਤਾ ਹੋਇਆ ਜੀ। ਪੁਲਿਸ ਉਹਨਾਂ ਨੂੰ, ਸੁਪਰੀਟੈਂਡੈਂਟ ਨੂੰ ਇੱਕ ਰੇਸ਼ੀਅਲ ਪ੍ਰੋਫਾਈਲ ਦੇ ਅੰਡਰ ਅਸੀਂ ਕੰਪਲੇਂਟ ਕੀਤੀ ਹੈ ਜੀ। ਤਾਂ ਜਿਹੜਾ ਇਨੀਸ਼ੀਅਲ ਸਟੈਪ ਉਹ ਕੀਤਾ ਜੀ, ਪਰ ਅਸੀਂ ਤਾਂ ਚਾਹੁੰਦੇ ਹਾਂ ਕਿ ਕਮਿਊਨਿਟੀ ਨੂੰ ਅੱਗੇ ਆਣ ਕੇ ਸਾਰੀਆਂ ਆਰਗੇਨਾਈਜੇਸ਼ਨ ਨੂੰ, ਚਲੋ ਮੇਰਾ ਨਹੀਂ, ਹੋਰ ਵੀ ਕਈ ਕੇਸ ਹੋਣਗੇ, ਜਦੋਂ ਇੱਕ ਕੇਸ ਆਊਗਾ ਬਾਹਰ ਹੋਰ ਵੀ ਬਹੁਤ ਜਾਣੇ ਆ ਜਾਣੇ ਆ। ਕਿਉਂਕਿ ਇੱਕ ਹੋਰ ਵੀ ਮੇਰਾ ਫਰੈਂਡ ਹੈ, ਉਹਦੇ ਨਾਲ ਮੇਰੀ ਗੱਲ ਹੋਈ ਬਫਲੋ, ਉਹ ਵੀ ਮੈਨੂੰ ਕਹਿੰਦਾ ਮੇਰੇ ਨਾਲ ਵੀ ਇਹੀ ਕੁਝ ਹੋਇਆ ਨਾਇਗਰਾ ਫਾਲ ਸਿਟੀ 'ਚ। ਇੱਥੇ ਵੀ ਸਾਡੇ ਇੱਕ ਹੋਰ ਅੰਕਲ ਨੇ, ਕਾਫੀ ਏਜਡ ਨੇ, ਉਹਨਾਂ ਨਾਲ ਵੀ ਇਸ ਸਿਟੀ 'ਚ ਇਹ ਪ੍ਰੋਬਲਮ ਹੋਈ ਜਿੱਥੇ ਮੇਰੇ ਨਾਲ ਹੋਈ ਕੈਲਰ ਸਿਟੀ ਦੇ ਵਿੱਚ। ਪਰ ਕਈ ਲੋਕੀ ਸਾਹਮਣੇ ਨਹੀਂ ਆਉਣਾ ਚਾਹੁੰਦੇ, ਪਰ ਜੇ ਕੋਈ ਮਤਲਬ ਜਿਸ ਤਰ੍ਹਾਂ ਇੱਥੇ ਆਰਗੇਨਾਈਜੇਸ਼ਨ ਨੇ ਕਾਫੀਆਂ, ਯੂਨਾਈਟਿਡ ਸਿੱਖਸ ਜਾਂ ਸਿੱਖ ਲੀਜਨ ਵਾਲੇ ਜਾਂ ਹੋਰ ਜਿਹੜੀਆਂ ਜਿਨ੍ਹਾਂ ਨੂੰ ਇੱਥੋਂ ਦੇ ਸਿਸਟਮ ਦਾ ਸਾਡੇ ਨਾਲੋਂ ਬਹੁਤ ਜ਼ਿਆਦਾ ਪਤਾ ਆ, ਤੇ ਜੇ ਕੋਈ ਅਟਰਨੀਜ਼ ਜਾਂ ਹੋਰ ਕੁਝ ਆਉਂਦੇ ਨੇ ਤੇ ਮੇਰਾ ਖਿਆਲ ਕਾਫੀ ਜ਼ਿਆਦਾ ਕੇਸ ਰੇਸ਼ੀਅਲ ਪ੍ਰੋਫਾਈਲ ਦੇ ਸਾਹਮਣੇ ਆ ਸਕਦੇ ਨੇ ਜੀ, ਕਿ ਕਈ ਲੋਕੀ ਵਿਚਾਰੇ ਡਰਦੇ ਬੋਲਦੇ ਹੀ ਨਹੀਂ ਗੇ ਸਿਸਟਮ ਦੇ ਅਗੇਂਸਟ।
ਤੁਹਾਨੂੰ ਪੁੱਛਿਆ ਵੀ ਜੀ ਉਹਨਾਂ ਨੇ ਤੁਹਾਡੀ ਆਇਡੈਂਟੀਟੀ ਨੂੰ ਲੈ ਕੇ, ਜਿੱਦਾਂ ਆਪਾਂ ਸੋਚ ਰਹੇ ਹਾਂ ਕਿ ਉਹਨਾਂ ਨੇ ਇਹ ਦੇਖਿਆ ਕਿ ਤੁਹਾਡੇ ਨਾਂ ਦੇ ਵਿੱਚ ਸਿੰਘ ਲੱਗਦਾ ਹੈ ਔਰ ਇਹਨਾਂ ਦਿਨਾਂ ਦੇ ਵਿੱਚ ਹਾਈਲਾਈਟ ਹੋ ਰਿਹਾ ਸਿੰਘ ਵਾਲਾ ਮਾਮਲਾ, ਜਸ਼ਨ ਪਹਿਲਾਂ, ਇਸ ਤੋਂ ਪਹਿਲਾਂ ਦੂਸਰਾ ਲੜਕਾ ਸੀਗਾ, ਤੇ ਇਹ ਹੁਣ ਤੁਹਾਡੇ ਨਾਲ ਕੋਈ ਉਹਨਾਂ ਨੇ ਇਸ ਤਰ੍ਹਾਂ ਦਾ ਵਿਹਾਰ ਕੀਤਾ, ਉਹਨਾਂ ਦੀ ਗੱਲ ਚੋਂ ਕੁਝ ਨਿਕਲਿਆ ਸਿੰਘ ਵਾਲੀ ਗੱਲ?
ਹਾਂਜੀ, ਉਹਨਾਂ ਨੇ ਮੈਨੂੰ ਜਿਸ ਤਰ੍ਹਾਂ ਮਤਲਬ ਉਹਨਾਂ ਨੇ ਜਿਸ ਤਰ੍ਹਾਂ ਉਹਨਾਂ ਮੈਨੂੰ ਚੈੱਕ ਕੀਤਾ, ਕਿਉਂਕਿ ਜਦੋਂ ਚੈੱਕ ਕਰਦੇ ਨੇ, ਮੇਰੇ ਕੋਲ ਵੀ ਐਕਚੁਅਲੀ CDL licence ਹੈ, ਕਮਰਸ਼ੀਅਲ ਲਾਇਸੈਂਸ ਹੈ 2003 ਦਾ।
ਠੀਕ ਹੈ।
ਪਰ ਮੈਂ ਚਲੋ ਮੈਂ ਟਰੱਕਿੰਗ ਬਿਜ਼ਨਸ 'ਚ ਸੀਗਾ ਥੋੜਾ ਬਹੁਤਾ, ਪਰ ਮੈਂ ਡਰਾਈਵ ਨਹੀਂ ਕੀਤਾ, ਪਰ ਉਹਨੂੰ ਵੈਲਿਡੇਟ ਰੱਖਣਾ ਪੈਂਦਾ ਕਿਉਂਕਿ ਤੁਹਾਨੂੰ ਕਿਸੇ ਵੇਲੇ ਕੋਈ ਪ੍ਰੋਬਲਮ ਆਉਂਦੀ ਹੈ ਤੁਸੀਂ ਫਿਊਚਰ ਦੇ ਵਿੱਚ ਤੇ ਤੁਸੀਂ ਕੋਈ ਵੀ ਕੰਮ ਕਰਨਾ, ਅੱਜ ਦੀ ਡੇਟ ਦੇ ਵਿੱਚ ਲਾਇਸੈਂਸ ਲੈਣਾ ਬਹੁਤ ਟਫ ਹੈ। ਤਾਂ ਉਹ ਰੱਖਿਆ ਹੋਇਆ, ਪਰ ਚਲੋ ਉਹਨਾਂ ਨੇ ਮੈਨੂੰ ਵੀ ਸ਼ਾਇਦ ਹੋ ਸਕਦਾ ਉਸੇ ਨਜ਼ਰੀਏ ਨਾਲ ਹੀ ਦੇਖਿਆ ਹੋਵੇ ਕਿ ਇਹ ਵੀ ਸ਼ਾਇਦ ਮਤਲਬ ਉਸੇ ਲਾਈਨ 'ਚ ਜਾਂ ਇਹਦੇ ਕੋਲ ਪੇਪਰ ਵਗੈਰਾ ਨਹੀਂ ਹੈਗੇ। ਪਰ ਇਹ ਤਾਂ ਹੁਣ ਮੈਂ ਤਾਂ ਕੁਝ ਨਹੀਂ ਦੱਸ ਸਕਦਾ ਜੀ, ਪਰ ਮੈਨੂੰ ਜੋ ਉਹਨਾਂ ਦਾ ਬਿਹੇਵੀਅਰ ਸੀਗਾ ਨਾ ਜੀ, ਉਹ ਕਦੀ ਅੱਜ ਤੱਕ 25 ਸਾਲ ਮੈਨੂੰ ਵੀ ਇੱਥੇ ਰਹਿੰਦੇ ਨੂੰ ਹੋ ਗਏ ਜੀ, ਤਾਂ ਮਤਲਬ ਕਦੀ ਮੈਂ ਇਸ ਤਰ੍ਹਾਂ ਦਾ ਬਿਹੇਵੀਅਰ ਨਹੀਂ ਦੇਖਿਆ। ਪਰ ਮੇਰਾ ਖਿਆਲ ਕਿ ਸਾਨੂੰ ਸ਼੍ਰੋਮਣੀ ਕਮੇਟੀ ਨੂੰ ਜਾਂ ਹੋਰ ਜਿਹੜੀਆਂ ਜਥੇਬੰਦੀਆਂ ਨੇ ਜਾਂ ਕਾਂਗਰਸ ਜਾਂ ਅਕਾਲੀ, ਆਮ ਆਦਮੀ ਪਾਰਟੀ, ਇਹਨਾਂ ਨੂੰ ਸਾਰਿਆਂ ਨੂੰ ਰਲ ਕੇ ਕੁਝ ਨਾ ਕੁਝ ਇਹਦੇ ਬਾਰੇ ਇਨੀਸ਼ੀਏਟਿਵ ਲੈਣਾ ਚਾਹੀਦਾ, ਕਿਉਂਕਿ ਸਿੰਘ ਨਾਮ ਨੂੰ ਜਿੰਨਾ ਹਾਈਲਾਈਟ ਕਰ ਦਿੱਤਾ ਗਿਆ ਆ, ਤੇ ਮੇਰਾ ਖਿਆਲ ਆਉਣ ਵਾਲੇ ਫਿਊਚਰ ਦੇ ਵਿੱਚ ਕੋਈ ਸਿੰਘ ਨਾਮ ਸ਼ਾਇਦ ਬਹੁਤੇ ਲੋਕੀ ਨਾ ਹੀ ਰੱਖਣਗੇ।
ਉਹ ਆਹ ਤੁਸੀਂ ਲਾਸਟ ਗੱਲ ਕਹਿ ਕੇ ਨਾ ਜੀ ਸਾਡੀਆਂ ਇਹਨਾਂ ਆਰਗੇਨਾਈਜੇਸ਼ਨਸ ਦੇ ਉੱਤੇ ਸਵਾਲ ਖੜਾ ਕਰਤਾ ਜਿਹੜੀਆਂ ਪਿਛਲੇ 4 ਮਹੀਨੇ ਤੋਂ ਚੁੱਪ ਨੇ, ਜਿਨ੍ਹਾਂ ਨੇ ਜਥੇਬੰਦਕ ਤੌਰ ਤੇ ਇਸ ਤਰ੍ਹਾਂ ਦੇ ਯਤਨ ਨਹੀਂ ਵਿੱਢੇ। ਸਾਡੀ ਸ਼੍ਰੋਮਣੀ ਕਮੇਟੀ ਨੂੰ, ਮੈਂ ਅੱਜ ਪ੍ਰਧਾਨ ਸ਼੍ਰੋਮਣੀ ਕਮੇਟੀ ਧਾਮੀ ਸਾਹਿਬ ਨਾਲ ਇੰਡੀਵਿਜੂਅਲੀ ਗੱਲ ਕਰੂੰਗਾ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ, ਤੁਹਾਡਾ ਨੰਬਰ ਵੀ ਸ਼ੇਅਰ ਕਰਾਂਗੇ। ਚਾਹੀਦਾ ਤਾਂ ਇਹ ਹੈ ਕਿ ਉੱਥੇ ਇੱਕ ਵਧੀਆ ਵਕੀਲਾਂ ਦੀ ਟੀਮ ਇਹ ਹਾਇਰ ਕਰਦੇ, ਇਹ ਲੜਾਈ ਲੜਨ। ਇਹ ਪਛਾਣ ਦੀ ਲੜਾਈ ਸ਼੍ਰੋਮਣੀ ਕਮੇਟੀ ਨਹੀਂ ਲੜੇਗੀ ਤੇ ਕੌਣ ਲੜੇਗੀ? ਤੁਸੀਂ ਇਹ ਬੜਾ ਸੈਂਸਿਟਿਵ ਮੁੱਦਾ ਛੇੜਤਾ ਹੈ।
ਨਹੀਂ, ਜਿਹੜੀ ਰਿਐਲਿਟੀ ਹੈ ਜੀ, ਉਹ ਰਿਐਲਿਟੀ ਹੈ, ਚਾਹੇ ਤੁਸੀਂ ਨਾ ਬੋਲੋ ਤੇ ਨਾ ਬੋਲੋ। ਹੁਣ ਦੇਖੋ, ਜੇ ਕਿਸੇ ਟਾਈਮ 9/11 ਦੇ ਟਾਈਮ ਤੇ ਮੁਹੰਮਦ ਤੇ ਖਾਨ ਨਾਮ ਇੰਨਾ ਸੀਗਾ, ਹੁਣ ਉਹਨਾਂ ਨੇ ਤਾਂ ਆਪਣਾ ਵਾਸ਼ ਆਊਟ ਕਰ ਲਿਆ ਨਿਊਯਾਰਕ ਦੇ ਵਿੱਚ ਮੇਅਰ ਬਣਾ ਕੇ, ਤੇ ਸਾਡੇ ਕੌਮ ਨੇ ਕਿਹੜੇ ਤਰੀਕੇ ਨਾਲ ਵਾਸ਼ ਆਊਟ ਕਰਨਾ?
ਕੋਸ਼ਿਸ਼ ਕਰਦੇ ਹਾਂ। ਮੈਂ ਸੁਖਬੀਰ ਬਾਦਲ ਦੇ ਪਰਸਨਲ ਨੰਬਰ ਤੇ ਤੁਹਾਡੀ ਜਿਹੜੀ ਸਟੇਟਮੈਂਟ ਹੈ ਉਹ ਵੀ ਛੱਡਦਾ, ਨਾਲ ਲਿਖਦੇ ਹਾਂ ਕਿ ਸਿੰਘ ਮਾਮਲੇ 'ਚ ਇਹ ਕੁਝ ਹੋ ਰਿਹਾ। ਸ਼੍ਰੋਮਣੀ ਕਮੇਟੀ ਸੁਖਬੀਰ ਸਿੰਘ ਬਾਦਲ ਦੇ ਮੈਂਬਰਾਂ, ਉਹਨਾਂ ਦੀ ਬਹੁ ਗਿਣਤੀ ਹੈ, ਉਹੀ ਉਹਨਾਂ ਲਈ ਇੱਕ ਆਖਰੀ ਆਦੇਸ਼ ਵੀ ਹੁੰਦਾ ਹੈ। ਸੋ ਇਹਦੇ ਵਿੱਚ ਜੇ ਅੱਗੇ ਤੋਂ ਲੋਕਾਂ ਨੇ ਸਿੰਘ ਨਾ ਰੱਖਣੇ ਬੱਚਿਆਂ ਦੇ ਛੱਡ ਤੇ, ਤਾਂ ਮੇਰੇ ਖਿਆਲ ਇਸ ਤੋਂ ਵੱਡਾ ਕੋਈ ਨੁਕਸਾਨ ਨਹੀਂ। ਹੁਣ ਤੱਕ ਤੇ ਅਸੀਂ ਕਲੇਮ ਕਰਦੇ ਹਾਂ ਕਿ ਬਾਹਰਲੇ ਮੁਲਕਾਂ ਦੇ ਵਿੱਚ ਸਿੱਖਾਂ ਨੇ ਆਪਣੇ ਦਮ ਤੇ ਨਾਂ ਥਾਂ ਬਣਾਏ ਨੇ, ਅਸੀਂ ਵੱਡੇ ਹੋ ਗਏ ਜੀ, ਅਸੀਂ ਤੁਹਾਡੇ ਲੋਕਾਂ ਵੱਲ ਦੇਖ ਕੇ ਉਦਾਂ ਹੀ ਚੌੜੇ ਹੋ ਜੀਦਾ ਵੀ ਸਾਡੇ ਬੰਦੇ ਕਮਾਲ ਕਰੀ ਜਾਂਦੇ ਆ। ਸੋ ਆਖਰੀ ਸ਼ਬਦ ਮੈਂ ਤੁਹਾਡੇ ਲੈਣਾ ਚਾਹੂੰਗਾ ਇੱਥੇ।
ਹਾਂ, ਬਸ ਜੀ, ਆਖਰੀ ਸ਼ਬਦ ਇਹੀ ਹੈ ਜੀ, ਸਾਰੇ ਮੀਡੀਆ ਦਾ, ਸਭ ਭੈਣ ਭਰਾਵਾਂ ਦਾ, ਰਿਲੇਟਿਵਸ ਦਾ, ਫਰੈਂਡਸ ਦੀ ਬਹੁਤ ਵੱਡੀ ਸਪੋਰਟ ਮਿਲੀ ਹੈ ਜੀ, ਤੇ ਐਪਰੀਸ਼ੀਏਟ ਕਰਦੇ ਉਹਨਾਂ ਨੂੰ ਦੋਵੇਂ ਹੱਥ ਜੋੜ ਕੇ, ਤੇ ਸਾਰਿਆਂ ਨੂੰ ਇਹ ਰਿਕੁਐਸਟ ਕਰਦੇ ਹਾਂ ਕਿ ਇਹਨੂੰ ਕਿਸੇ ਤਰੀਕੇ ਨਾਲ ਇਹਨੂੰ ਆਪਾਂ ਬਜਾਏ ਕੁਝ ਹੋਰ ਇਹਦਾ ਕੋਈ ਮਤਲਬ ਪੋਲੀਟੀਕਲ ਲਾਹਾ ਲੈਣ ਤੋਂ ਬਿਨਾਂ ਇਹਨੂੰ ਆਪਾਂ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ ਇਹ ਮੁੱਦਾ, ਤਾਂ ਕਿ ਮੇਰਾ ਇਕੱਲੇ ਦਾ ਮੁੱਦਾ ਨਹੀਂ ਹੈ ਜੀ, ਸਾਰਿਆਂ ਦਾ ਮੁੱਦਾ ਆ। ਤੇ ਜੇ ਮੈਂ ਅੱਗੇ ਅਪਫਰੰਟ ਆਣ ਕੇ ਕੁਝ ਕਰ ਰਿਹਾ ਆ, ਕੁਝ ਸ਼ੋਅ ਕਰ ਰਿਹਾ ਆ, ਮੇਰਾ ਹੋ ਸਕਦਾ ਪਿੱਛੇ, ਮੈਂ ਤਾਂ ਇਕੱਲਾ ਬ੍ਰਦਰ ਹਾਂ ਜੀ, ਮੇਰੀ ਨਾ ਕੋਈ ਬ੍ਰਦਰ ਹੈ ਨਾ ਕੋਈ ਸਿਸਟਰ ਆ, ਤਾਂ ਮੇਰੇ ਪੇਰੈਂਟਸ ਵੀ ਬਹੁਤ ਓਲਡ ਨੇ। ਮੈਨੂੰ ਅੱਜ ਵੀ ਮੇਰੇ ਫਾਦਰ ਕਹਿ ਰਹੇ ਸੀ ਕਿ ਤੈਨੂੰ ਤੇ ਨਹੀਂ ਕੋਈ ਪ੍ਰੋਬਲਮ ਆਉਣੀ? ਮੈਂ ਕਿਹਾ ਕਿ ਨਹੀਂ। ਜਿਹੜਾ ਡਰ ਬੈਠਾ ਹੋਇਆ ਨਾ ਜੀ ਸਾਰਿਆਂ ਦੇ ਮਨ ਦੇ ਵਿੱਚ, ਉਹ ਮਤਲਬ ਇਹਨੂੰ ਜ਼ਰੂਰ ਕਿਸੇ ਤਰੀਕੇ ਨਾਲ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ, ਮਿਲ ਜੁਲ ਕੇ ਸੋਲਵ ਕਰਨਾ ਚਾਹੀਦਾ। ਮੈਨੂੰ ਵੀ ਕਈ ਕਾਲਾਂ ਆਈਆਂ ਕਿ ਤੂੰ ਚੁੱਪ ਕਰਕੇ ਬੈਠ ਜਾ, ਤੂੰ ਕਾਹਦੇ ਲਈ ਕਰ ਰਿਹਾ? ਵੀ ਮੈਂ ਕੋਈ ਪਬਲਿਸਿਟੀ ਥੋੜੀ ਲੈਣ ਲਈ ਕਰ ਰਿਹਾ, ਮੈਂ ਤਾਂ ਜੋ ਰਿਐਲਿਟੀ ਆ ਉਹ ਦੱਸ ਰਿਹਾ ਜੀ। ਜੇ ਮੇਰੇ ਨਾਲ ਹੋਇਆ ਤੇ ਕਿਸੇ ਨਾਲ ਵੀ ਹੋ ਸਕਦਾ। ਜੇ ਮੇਰੇ ਬੇਟੀਆਂ, ਦੋ ਮੇਰੀਆਂ ਬੇਟੀਆਂ ਨੇ, ਤੇ ਜੇ ਉਹ ਮੇਰੇ ਨਾਲ ਹੁੰਦੀਆਂ ਤੇ ਉਹਨੂੰ ਵੀ ਬੈਠਣਾ ਪੈਣਾ ਸੀ। ਮੈਨੂੰ ਇੱਕ ਦੋ ਬੰਦਿਆਂ ਨੇ ਦੱਸਿਆ ਕਿ ਉਹਨਾਂ ਨਾਲ ਇਹ ਹੈਪਨ ਹੋਇਆ। ਉਹ they are very, ਉਹ ਕੋਈ ਮੈਡੀਕਲ ਲਾਈਨ 'ਚ ਨੇ, ਬਿਲਕੁਲ ਡਾਕਟਰ ਨੇ ਜੀ ਉਹ। ਉਹਨਾਂ ਦੇ ਬੱਚਿਆਂ ਨੂੰ ਵੀ 6-6 ਘੰਟੇ ਜੇਲ੍ਹ ਦੇ ਵਿੱਚ ਵੇਟ ਕਰਨੀ ਪਈ ਜੀ, ਜਦੋਂ ਉਹਨਾਂ ਨੂੰ ਅਰੈਸਟ ਕਰਦੀ ਹੈ ਪੁਲਿਸ।
ਤੇ ਇਹ ਮਤਲਬ ਇਹਨਾਂ ਨੂੰ ਕੋਈ ਥੋੜਾ ਜਿਹਾ ਸਾਡੇ ਜਿਹੜੇ ਸਪੈਸ਼ਲੀ ਮੈਂ ਜਿਹੜੀ ਫੋਰਨ ਅਫੇਅਰ ਮਿਨਿਸਟਰੀ ਆ ਜਾਂ ਸਰਦਾਰ ਤਰਨਜੀਤ ਸਿੰਘ ਸੰਧੂ ਨੇ ਜਿਹੜੇ ਐਮਬੈਸਡਰ ਰਹਿ ਚੁੱਕੇ ਨੇ, ਕਿਉਂਕਿ ਇਹਨਾਂ ਨੂੰ ਕੋਈ ਥੋੜਾ ਬਹੁਤਾ ਇਹਨਾਂ ਨੂੰ ਕਹਿਣਾ ਚਾਹੀਦਾ। ਅਸੀਂ ਤਾਂ ਇਹਨਾਂ ਨੂੰ ਚੇਂਜ ਨਹੀਂ ਕਰ ਸਕਦੇ, ਪਰ ਇੱਥੋਂ ਦੀ ਗਵਰਨਮੈਂਟ ਨਾਲ ਸੰਪਰਕ ਕਰਕੇ ਵੀ ਥੋੜਾ ਬਹੁਤਾ ਆਪਣਾ ਜੇ ਕਿਸੇ ਨੂੰ ਕਾਲ ਕਰਨ ਦੀ ਇੱਕ ਫੈਸਿਲਿਟੀ ਹੈਗੀ ਹੈ ਤਾਂ ਉਹਨੂੰ ਅਗਲੇ 5 ਮਿੰਟ ਜਦੋਂ ਅਰੈਸਟ ਕੀਤਾ ਕਾਲ ਕਰਨ ਦਿਓ ਆਪਣੀ ਫੈਮਿਲੀ ਨੂੰ। ਜੇ ਜਿਹੜਾ ਵੀ ਇਨੀਸ਼ੀਏਟਿਵ ਲੈਣਾ, ਇਨਸਟੈਡ ਆਫ ਕਿ 6 ਘੰਟੇ ਬਾਅਦ, ਹੁਣ 6 ਘੰਟੇ ਤਾਂ ਮੇਰੇ ਪੇਰੈਂਟਸ ਨੂੰ ਪਤਾ ਹੀ ਨਹੀਂ ਲੱਗਾ ਜੀ ਮੈਂ ਕਿੱਥੇ ਆ।
ਦੱਸੋ ਤਾਂ।
6 ਤੋਂ ਮਤਲਬ 7 ਘੰਟੇ, ਮੈਨੂੰ ਕੋਈ ਟਾਈਮ ਦਾ ਨਹੀਂ ਪਤਾ ਕਿਉਂਕਿ ਉੱਥੇ ਮੋਸਟਲੀ ਜਿਹੜੀਆਂ ਵਾਚਸ ਲੱਗੀਆਂ ਨਹੀਂ ਹੁੰਦੀਆਂ, ਵੈਸੇ ਪੁੱਛਣਾ ਪੈਂਦਾ ਕਿਸੇ ਨੂੰ, ਆਫੀਸਰ ਨੂੰ। ਪਰ ਹੁਣ ਉਹ ਵੀ ਆਪਣੀ ਡਿਊਟੀ ਕਰ ਰਹੇ ਨੇ ਕਿ ਜਿਹੜਾ ਇਹ ਸਿਸਟਮ ਹੈ ਇਹਨੂੰ ਥੋੜਾ ਹੈਲਪ ਕਰਕੇ ਤਾਂ ਕਿ ਇਹਨੂੰ ਕਿਸੇ ਤਰੀਕੇ ਤੇ ਲਿਆ ਕੇ ਇਹਦਾ ਸੋਲਵ ਕਰਨਾ ਚਾਹੀਦਾ। ਇੰਨੇ ਸਾਡੇ ਭੈਣ ਭਰਾ ਜਿਹੜੇ ਟਰੱਕ ਚਲਾਉਂਦੇ ਨੇ, ਇੰਨੀ ਹਾਰਡ ਵਰਕ ਕਰਦੇ ਨੇ, ਉਹਨਾਂ ਨੂੰ ਦਾ ਵੀ ਐਪਰੀਸ਼ੀਏਟ ਕਰਨਾ ਚਾਹੀਦਾ, ਜਿਨ੍ਹਾਂ ਨੇ ਕੋਵਿਡ ਦੇ ਦਿਨਾਂ 'ਚ, ਹੋਰ ਇੰਨੀ ਮੁਸੀਬਤ ਦੇ ਦਿਨਾਂ 'ਚ ਹਰ ਇੱਕ ਜਗ੍ਹਾ ਤੇ ਹਰ ਫੂਡ ਪਹੁੰਚਦਾ ਕੀਤਾ, ਸਭ ਕੁਝ ਕੀਤਾ ਬਿਨਾਂ ਕੋਈ ਮਤਲਬ ਡਰ ਦੇ। ਕਿੰਨੇ ਜਾਣੇ, ਮਤਲਬ ਸਾਰੇ ਤਾਂ ਗਲਤ ਨਹੀਂ ਨਾ ਹੈਗੇ, ਜੇ 1% ਕੋਈ ਗਲਤ ਕਰ ਰਹੇ ਨੇ, ਕੋਈ ਮਤਲਬ ਗਲਤ ਕਰ ਰਹੇ ਨੇ, ਉਹਦਾ ਖਮਿਆਜਾ 99.9% ਨੂੰ ਨਹੀਂ ਭੁਗਤਣਾ ਚਾਹੀਦਾ।
ਤੁਸੀਂ ਬਹੁਤ ਦਲੇਰੀ ਕੀਤੀ ਹੈ ਕਿ ਤੁਸੀਂ ਮੀਡੀਆ ਦੇ ਸਾਹਮਣੇ ਆਏ। ਬਹੁਤੀ ਵਾਰੀ ਤਾਂ ਬੰਦਾ ਸੋਚਦਾ ਹੈ ਕਿ ਚਲੋ ਮੁਸੀਬਤ ਟਲੀ ਹੈ ਤੇ ਸ਼ੁਕਰਾਨਾ ਗੁਰੂ ਦਾ ਵੀ ਅਸੀਂ ਇਸ ਖਲਜਗਣ ਚੋਂ ਬਾਹਰ ਆਏ ਕਿ ਹੋਰ ਕੋਈ ਕੰਪਲਿਕੇਸ਼ਨ ਨਹੀਂ ਹੋਈ, ਪਰ ਤੁਸੀਂ ਲੋਕਾਂ ਦੀ ਅਵੇਅਰਨੈਸ ਦੇ ਨਜ਼ਰੀਏ ਤੋਂ ਹੋਰ ਲੋਕ ਇਹੋ ਜਿਹੇ ਸੰਕਟ 'ਚ ਕੀ ਕਰਨ ਜਾਂ ਕਿਵੇਂ ਆ ਸਕਦੇ ਨੇ ਜਾਂ ਇਹ ਤੋਂ ਪੂਰੀ ਕਮਿਊਨਿਟੀ ਕਿਵੇਂ ਬਚੇ, ਤੁਸੀਂ ਇੱਕ ਰੋਲ ਮਾਡਲ ਵਾਂਗ ਇਹ ਗੱਲ ਕਰ ਰਹੇ ਹੋ। ਹੋ ਸਕਦਾ ਹੈ ਕਿ ਤੁਹਾਡੀ ਇਸ ਗੱਲ ਨਾਲ, ਤੁਹਾਡੇ ਇਸ ਇਨੀਸ਼ੀਏਟਿਵ ਨਾਲ, ਤੁਹਾਡੀ ਇਸ ਹਿੰਮਤ ਨਾਲ ਇਹ ਗੱਲ ਕਿਸੇ ਤਣ ਪੱਤਣ ਲੱਗ ਜੇ, ਆਪਣੇ ਬੰਦੇ, ਆਪਣੀਆਂ ਸਰਕਾਰਾਂ ਢੁਕਵੇਂ ਮੰਚਾਂ ਤੋਂ ਇਹਨੂੰ ਉਠਾਉਣ ਤੇ ਘੱਟੋ ਘੱਟ ਆਇਡੈਂਟੀਟੀ ਕ੍ਰਾਈਸਿਸ ਨੂੰ ਇੱਕ ਵਾਰੀ ਫਿਰ ਐਡਰੈਸ ਕੀਤਾ ਜਾ ਸਕੇ। ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
Thank you ਜੀ, thank you very much.